ਅੱਜ ਆਦਰਸ਼ social welfare ਸੁਸਾਇਟੀ ਪੰਜਾਬ ਦੇ ਬਲਾਕ ਗੜ੍ਹਸ਼ੰਕਰ ਦੇ ਵਾਈਸ ਪ੍ਰਧਾਨ ਜੋਗਿੰਦਰਪਾਲ ਹੈਪੀ ਨੇ ਬੀਤ ਏਰੀਏ ਦਾ ਦੌਰਾ ਕੀਤਾ, ਜਿਸ ਦੌਰਾਨ ਉਹਨਾਂ ਨੇ ਪਿੰਡ ਬੀਨੇਵਾਲ ਦੇ ਵਸਨੀਕਾਂ ਨਾਲ ਉਹਨਾਂ ਦੇ ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ। ਉਥੋਂ ਦੇ ਵਸਨੀਕ ਕੁਲਵੰਤ ਸਿੰਘ ਅਤੇ ਧਰਮਪਾਲ ਨਾਲ ਖੇਤਾਂ ਵਿੱਚ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ। ਕੁਲਵੰਤ ਸਿੰਘ ਨੇ ਦੱਸਿਆ ਕਿ ਸਾਡਾ ਇਲਾਕਾ ਬਹੁਤ ਹੀ ਪਛੜਿਆ ਹੋਇਆ ਹੈ, ਇੱਥੇ ਖੇਤੀ ਨੂੰ ਸਿੰਚਾਈ ਲਈ ਕੋਈ ਵੀ ਟਿਊਬਵੈੱਲ ਜਾਂ ਕੋਈ ਹੋਰ ਸਾਧਨ ਨਹੀਂ ਹੈ, ਜਿਸ ਨਾਲ ਫਸਲ ਦੀ ਸਿੰਚਾਈ ਕੀਤੀ ਜਾ ਸਕੇ। ਸਾਡੀ ਖੇਤੀ ਸਿਰਫ ਵਾਰਿਸ਼ ਦੇ ਪਾਣੀ ਤੇ ਹੀ ਨਿਰਭਰ ਹੈ, ਜੇਕਰ ਵਾਰਿਸ਼ ਵਧੀਆ ਹੋ ਜਾਵੇ ਤਾਂ ਗੁਜ਼ਾਰੇ ਜੋਗੀ ਫਸਲ ਹੋ ਜਾਂਦੀ, ਨਹੀਂ ਤਾਂ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਉਹਨਾਂ ਕਿਹਾ, ਸਾਡੇ ਪਿੰਡਾਂ ਵਿੱਚ ਕੱਦੂ ਅਤੇ ਖੀਰੇ ਦੀ ਫਸਲ ਦੀ ਖੇਤੀ ਜਾਂਦੀ ਹੈ। ਇਸ ਵਾਰ ਵਾਰਿਸ ਘੱਟ ਹੋਣ ਕਾਰਨ ਖੇਤਾਂ ਵਿੱਚ ਲਾਈਆਂ ਹੋਈਆਂ ਵੇਲਾਂ ਸੁੱਕ ਗਈਆਂ ਅਤੇ ਸਾਡਾ ਫਸਲ ਦਾ ਖਰਚ ਵੀ ਪੂਰਾ ਨਹੀਂ ਹੋ ਸਕਿਆ, ਨਾ ਹੀ ਕੋਈ ਸਰਕਾਰ ਦਾ ਨੁਮਾਇੰਦਾ ਉੱਘ ਸੁੱਘ ਲੈਣ ਪਹੁੰਚਿਆ। ਹਰ ਇੱਕ ਸਰਕਾਰ ਨੇ ਲਾਹਾ ਹੀ ਲਿਆ ਹੈ, ਸਹੂਲਤਾਂ ਦੇ ਨਾਮ ਤੇ ਲੱਕੜ ਦੇ ਮੁੰਡੇ ਹੀ ਦਿੱਤੇ ਹਨ। ਵੋਟਾਂ ਦੇ ਦਿਨਾਂ 'ਚ ਹਰ ਇੱਕ ਪਾਰਟੀ ਕਾਗਜ਼ਾਂ 'ਚ ਟਿਊਬਵੈੱਲ ਵੀ ਲਗਾ ਜਾਂਦੀ ਹੈ, ਜਦੋਂ ਹਕੀਕਤ ਸਾਹਮਣੇ ਆਉਂਦੀ ਹੈ ਤਾਂ ਉਹ ਟਿਊਬਵੈੱਲ ਲੱਕੜ ਦਾ ਮੁੰਡਾ ਹੀ ਸਾਬਿਤ ਹੁੰਦੇ ਹਨ।
ਅੱਜ ਅਸੀਂ ਆਏ ਹਾਂ ਜੀ ਝੁੰਗੀਆਂ ਦੇ ਨੇੜੇ ਇਤਿਹਾਸਕ ਪਿੰਡ ਆ ਬੀਣੇਵਾਲ, ਹਾਂਜੀ, ਜਿੱਥੋਂ ਕਿ ਬਲਦੇਵ ਸਿੰਘ ਜੀ ਜੋ ਕਾਰਗਿਲ ਵਿੱਚ ਸ਼ਹੀਦ ਹੋ ਗਏ ਸੀਗੇ, ਉਹਨਾਂ ਦੇ ਨਾਮ 'ਤੇ ਮੈਂ ਦੇਖਿਆ ਸਕੂਲ ਵੀ ਆ ਬਣਿਆ। ਅਤੇ ਅੱਜ ਉਹਨਾਂ ਦੇ ਪਿੰਡ ਆਏ ਹਾਂ ਅਸੀਂ ਇੱਥੇ ਦੇਖਣ ਵਾਸਤੇ ਕਿ ਇੱਥੇ ਕੀ ਹਾਲਾਤ ਆ ਖੇਤੀ ਦੇ, ਅਤੇ ਉਹਦੀ ਮੈਂ ਤੁਹਾਨੂੰ ਰਿਪੋਰਟ ਆਪਾਂ ਹੁਣੇ ਦੇਖਦੇ ਹਾਂ ਜੀ ਅਤੇ ਜਾਣਦੇ ਹਾਂ ਕੁਝ ਕਿਸਾਨਾਂ ਤੋਂ ਕਿ ਉਹ ਇਹਦੇ ਬਾਰੇ ਕੀ ਬੋਲਦੇ ਆ। ਜੀ ਆਪਣਾ ਕੀ ਨਾਮ ਹੈ ਜੀ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ। ਕੁਲਵੰਤ ਸਿੰਘ ਜੀ, ਤੁਸੀਂ ਵੀ ਖੇਤੀ ਕਰਦੇ ਜੀ?
ਹਾਂਜੀ।
ਇਹ ਇਹੀ ਆਪਣਾ ਬੀਣੇ ਵਾਲਾ ਪਿੰਡ ਜੀ?
ਹਾਂਜੀ ਹਾਂਜੀ, ਪੀਣੇ ਵਾਲੇ ਜੀ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਦੇਖੋ, ਸਾਡੇ ਤਿੰਨ ਤਿੰਨ ਕਿੱਲੇ ਵੀ ਖੀਰੇ ਦੇ ਮਰੇ ਆ, ਇੰਨਾ ਨੁਕਸਾਨ ਹੋਇਆ ਬਈ ਜਾਣੀ ਕਿ ਇੱਕ ਕਿੱਲੇ ਦੀ ਜੇ ਅਸੀਂ ਲਾਈਏ ਤੇ ਖਰਚਾ ਇੱਕ ਲੱਖ ਰੁਪਈਆ ਆ ਜਾਂਦਾ ਇਹਦੀ ਲੇਬਰ 'ਤੇ, ਇਹਦੇ 'ਤੇ ਬੀਜ 'ਤੇ।
ਅੱਛਾ ਜੀ।
ਅਤੇ ਇਸ ਵਾਰ ਬਾਰਿਸ਼ ਨਾ ਹੋਣੇ ਕਰਕੇ ਤਿੰਨ ਤਿੰਨ ਕਿੱਲੇ ਮ- ਮਰੇ ਹੈ ਅਤੇ ਕੋਈ ਇੱਥੇ ਪਾਣੀ ਦਾ ਸਾਧਨ ਨਹੀਂ ਹੈ।
ਅੱਛਾ ਜੀ।
ਅਤੇ ਨਾ ਸਰਕਾਰਾਂ ਕਹਿ ਜਾਂਦੀਆਂ ਮੌਕੇ 'ਤੇ, ਅੱਲਾਂ ਦੀ ਕੋਈ ਨਹੀਂ।
ਜੀ।
ਇੰਨੀ ਜਦੋਂ ਵੋਟਾਂ ਹੁਣ ਆ ਜਾਣੀਆਂ, ਇੰਨੀ ਕਹਿ ਜਾਣਾ ਇਸ ਪਿੰਡ ਦੇ ਵਿੱਚ ਇੰਨੇ ਟਿਊਬਵੈੱਲ ਲਾਵਾਂਗੇ, ਇਹ ਕਰਾਂਗੇ, ਪਰ ਸਰਕਾਰ ਨਹੀਂ, ਮੌਕੇ 'ਤੇ ਨਹੀਂ।
ਠੀਕ ਹੈ ਜੀ।
ਇਹਨਾਂ ਨੂੰ ਵੋਟਾਂ ਦੇ ਵੇਲੇ ਤੇ ਆ ਕੇ ਮਿੱਠੀ ਗੋਲੀ ਦੇ ਜਾਂਦੇ ਹੈ ਅਤੇ ਉਸ ਤੋਂ ਬਾਅਦ ਕੋਈ ਨਹੀਂ ਪੁੱਛਦਾ ਇਸ ਇਲਾਕੇ ਦਾ ਹਾਲ।
ਠੀਕ ਹੈ ਜੀ। ਚਲੋ ਤੁਸੀਂ ਇਸ ਵਾਰੀ ਅ, ਅ, ਕੀ ਮਤਲਬ ਕਿ ਅ, ਮੰਗ ਹੈ ਤੁਹਾਡੀ ਸਰਕਾਰ ਤੋਂ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਵੀ ਪਿੰਡ ਦੇ ਵਿੱਚ ਜੇ ਜ਼ਿਆਦਾ ਨਹੀਂ ਤਾਂ ਇੱਕ ਇੱਕ ਦੋ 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 ਟਿਊਬਵੈੱਲ ਦੇ ਹੋਣੇ ਚਾਹੀਦੇ ਹੈ।
ਠੀਕ ਹੈ ਜੀ।
ਅਤੇ ਜੋ ਕਿ ਮਾੜਾ ਮੋਟਾ ਜੋ ਵੀ ਕਿਸਾਨ ਕਰਦਾ ਖੇਤੀ ਅਤੇ ਆਪਣਾ ਵੀ ਉਹਦਾ ਕੁਛ ਨਾ ਕੁਛ ਗੁਜ਼ਾਰਾ ਹੋ ਸਕੇ, ਨਹੀਂ ਤਾਂ ਇਹ ਤਾਂ ਰ- ਰੱਬ ਦੇ ਸਿਰ 'ਤੇ ਹੈ, ਮੀਂਹ ਪੈ ਗਿਆ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ।
ਠੀਕ ਹੈ ਜੀ।
ਅਤੇ ਬੰਦਾ।
ਹਾਂਜੀ ਭਾਜੀ, ਭਾਜੀ ਕੀ ਨਾਮ ਆਪਣਾ ਜੀ?
ਧਰਮ ਸਿੰਘ ਭਾਜੀ।
ਧਰਮ ਸਿੰਘ।
ਹਾਂਜੀ।
ਧਰਮ ਸਿੰਘ ਜੀ, ਇਹ ਫਿਰ ਇਹ ਆਪ- ਆਪਣੇ ਹੀ ਹੈ ਜੀ ਖੇਤ ਆ ਸਾਰੇ?
ਨਹੀਂ ਭਾਜੀ, ਠੇਕੇ ਤੇ ਲਏ ਆਪਾਂ ਖੇਤ।
ਠੇਕੇ ਤੇ ਲਏ ਆ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਮੈਂ ਦੇਖ ਰਿਹਾ ਜੀ ਤੁਸੀਂ ਸਬਜ਼ੀਆਂ ਲਾਈਆਂ ਆ।
ਹਾਂਜੀ ਹਾਂਜੀ।
ਇਹ ਕਿਆ ਕਿਆ ਵ- ਖੇਤੀ ਕਰਦੇ ਤੁਸੀਂ ਭਾਜੀ?
ਭਾਜੀ ਆਪਾਂ ਖੀਰਾ ਲਾਇਆ ਤਾ, ਕਰੇਲਾ ਤਾ, ਮੀਟਰ ਫਲੀ ਦੀ, ਕੱਦੂ ਦਾ, ਭਿੰਡੀ ਲਾਈ ਤੀ, ਮੱਕੀ ਲਾਈ ਤੀ।
ਅੱਛਾ ਜੀ। ਠੀਕ ਹੈ ਜੀ। ਤੇ ਇਹ ਫਿਰ ਵਧੀਆ ਹੋ ਗਿਆ ਜੀ ਸਾਰਾ ਕੁਝ?
ਹਾਂਜੀ। ਨਹੀਂ ਨਹੀਂ ਭਾਜੀ, ਕੁਛ ਵੀ ਨਹੀਂ ਹੋਇਆ ਇਸ ਵਾਰ।
ਅੱਛਾ ਜੀ, ਕੀ ਗੱਲ, ਕੀ ਵਜ੍ਹਾ ਹੋ ਗਈ ਜੀ?
ਸਾਡਾ ਆਪਣਾ ਬਾਰਿਸ਼ 'ਤੇ ਨਿਰਭਰ ਹੈ ਸਾਡੀ ਖੇਤੀ, ਸਾਡਾ ਪਾਣੀ ਨਹੀਂ ਲੱਗਦਾ। ਸਰਕਾਰਾਂ ਨੂੰ ਬਹੁਤ ਵਾਰੀ ਕਿਹਾ ਆਪਾਂ ਨੇ ਵੀ ਸਾਨੂੰ ਟਿਊਬਵੈੱਲ ਉਪਲਬਧ ਕਰਾਇਆ ਜਾਵੇ।
ਅੱਛਾ ਜੀ।
ਟਿਊਬਵੈੱਲ ਨਹੀਂ ਉਪਲਬਧ ਹੋਇਆ ਸਾਨੂੰ। ਇੱਕ ਟਿਊਬਵੈੱਲ ਦੂਜੀ ਸਾਈਡ ਲੱਗਿਆ ਵਾ ਸੀਗਾ, ਸਾਨੂੰ ਉਹਦਾ ਪਾਣੀ ਦਿੱਤਾ, ਉਹਦਾ ਪਾਣੀ ਵੀ ਨਹੀਂ ਦਿੱਤਾ ਉਹਨੇ ਸਾਨੂੰ।
ਅੱਛਾ ਜੀ, ਮਤਲਬ ਕਿ ਇਹ ਜਿਹੜੀ ਖੇਤੀ ਆ ਇੱਥੇ ਦੀ, ਇਹ ਸਾਰੀ ਅ, ਰੱਬ ਦੇ ਉੱਤੇ ਹੀ ਆ।
ਇਸ ਵਾਰ ਹਾਂਜੀ ਹਾਂਜੀ।
ਜੇ ਬਾਰਿਸ਼ ਆ ਗਈ ਤਾਂ ਹੋ ਜਾਣੀ, ਨਹੀਂ ਤੇ ਨਹੀਂ।
ਹਾਂਜੀ ਹਾਂਜੀ। ਸਾਡੀ ਖੇਤੀ ਬਿਲਕੁਲ ਰੱਬ 'ਤੇ ਨਿਰਭਰ ਹੈ।
ਅੱਛਾ ਜੀ।
ਜੇ ਮੀਂਹ ਬਾਰਿਸ਼ ਪੈ ਗਈ ਟਾਈਮ ਨਾਲ ਤਾਂ ਫਸਲ ਵਧੀਆ ਹੋ ਜਾਂਦੀ ਹੈ, ਨਹੀਂ ਤਾਂ ਫਸਲ ਨਹੀਂ ਹੁੰਦੀ ਹੈ।
ਜੀ। ਅੱਛਾ ਜੀ। ਅੱਛਾ ਜੀ, ਇਸ ਵਾਰ ਫਿਰ?
ਇਸ ਵਾਰ ਇਸ ਵਾਰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੇਰਾ ਹੀ ਨਹੀਂ, ਅਬ ਮੰਨ ਲਓ ਜੋ ਸਾਡਾ ਏਰੀਆ ਬੀਣੀਵਾਲ ਦੇ ਨਾਲ ਪੂਰੇ ਵੀਹ ਲੱਖ ਦੇ ਵੀਹ ਬਾਈ ਪਿੰਡ ਹੈ ਸਾਰੇ, ਹਰ ਇੱਕ ਪਿੰਡ 'ਚ ਇਹੀ ਹਾਲ ਹੈ।
ਹਾਂ।
ਹਰ ਇੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਅੱਛਾ ਜੀ, ਫਿਰ ਇੱਥੇ ਪਾਣੀ ਦਾ ਕੋਈ ਗੌਰਮੈਂਟ ਨੇ ਕੁਝ?
ਪਾਣੀ ਦਾ ਕੋਈ ਸਾਧਨ ਨਹੀਂ ਹੈ।
ਅੱਛਾ ਜੀ।
ਹਾਂਜੀ, ਗੌਰਮੈਂਟ ਦੇ ਜਿਹੜੇ ਟਿਊਬਵੈੱਲ ਉਹੀ ਟਿਊਬਵੈੱਲ ਲੱਗਦੇ ਹੈ। ਹੁਣ ਸਾਡੇ ਲੋਕਾਂ ਕੋਲ ਨਾ ਤਾਂ ਉਨੀਆਂ ਜ਼ਮੀਨਾਂ ਗੀਆਂ, ਨਾ ਤਾਂ ਆਪਣਾ ਉਨਾ ਪੈਸਾ ਸਾਡੇ ਕੋਲ ਵੀ ਆਪਾਂ ਟਿਊਬਵੈੱਲ ਆਪਣਾ ਲਵਾ ਸਕੀਏ।
ਅੱਛਾ ਜੀ। ਠੀਕ ਹੈ ਜੀ। ਜੀ।
ਟਿਊਬਵੈੱਲ ਬਹੁਤ ਮਹਿੰਗੇ ਲੱਗਦੇ ਸਾਡੇ ਇੱਥੇ। ਹਾਂਜੀ ਹਾਂਜੀ।
ਠੀਕ ਹੈ ਜੀ। ਅਤੇ ਤੁਸੀਂ ਫਿਰ ਇਸ ਵੀਡੀਓ ਰਾਹੀਂ ਸਰਕਾਰ ਤੋਂ ਤੁਹਾਡੀ ਕੀ ਮੰਗ ਹੈ ਜੀ?
ਆਪ ਹਾਂਜੀ, ਮੈਂ ਤਾਂ ਸਰਕਾਰ ਨੂੰ ਇਹੀ ਕਹਾਂਗਾ ਵੀ ਚਲੋ ਸਾਡੇ ਏਰੀਏ 'ਚ ਹਰ ਇੱਕ ਏਰੀਏ 'ਚ ਸਾਡੇ ਹਰ ਇੱਕ ਪਿੰਡ 'ਚ ਦੋ ਦੋ ਤਿੰਨ ਤਿੰਨ ਟਿਊਬਵੈੱਲ ਦਿੱਤੇ ਜਾਣ, ਜਿਹਦੇ ਨਾਲ ਕਿ ਆਪਣਾ ਜੋ ਆ ਕਿਸਾਨ ਹੈ, ਸਾਡਾ ਕਿਸਾਨ ਖੇਤੀ ਕਰਕੇ ਆਪਣਾ ਵਧੀਆ ਘਰ ਦਾ ਗੁਜ਼ਾਰਾ ਕਰ ਸਕੇ। ਸਾਡਾ ਇਹ ਸਾਡਾ ਆਪਣਾ ਇਸ ਏਰੀਏ ਦਾ ਗਾ ਵੀ ਆਪਣਾ ਖੇਤੀ 'ਤੇ ਨਿਰਭਰ ਹੈ ਸਾਡੇ ਸਾਰੇ ਲੋਕ, ਸਰਕਾਰੀ ਨੌਕਰੀਆਂ ਨਹੀਂ ਹੈਗੀਆਂ ਸਾਡੇ ਏਰੀਏ 'ਚ। ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
Thank you.
ਅੱਜ ਅਸੀਂ ਡਿਜੀਟਲ ਇੰਡੀਆ ਦੀ ਗੱਲ ਕਰਦੇ ਹਾਂ ਅਤੇ ਚੰਦ ਤੇ ਜਾਣ ਦੀ ਵੀ, ਪਰ ਇਸ ਪਿੰਡ ਵੱਲ ਅੱਜ ਤੱਕ ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ। ਇਸ ਪਿੰਡ ਦੇ ਕਿਸਾਨ ਅੱਜ ਵੀ ਮੀਂਹ ਦੇ ਪਾਣੀ ਤੇ ਨਿਰਭਰ ਹਨ। ਸੋ ਸਾਡੀ ਮੌਜੂਦਾ ਸਰਕਾਰ ਨੂੰ ਬੇਨਤੀ ਹੈ ਕਿ ਉਹ ਇਸ ਪਿੰਡ ਦੀ ਸਾਰ ਲੈਣ ਤੇ ਇਸ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕਰਨ। Paigam-E-Jagat ਤੋਂ ਹੈਪੀ ਸਾਦੋਵਾਲ ਦੀ ਰਿਪੋਰਟ।